ਕਹਿੰਦੇ ਮੁੱਖ ਮੰਤਰੀ ਜਦੋਂ ਬੋਲਦਾ ਤਾਂ ਮੰਜੀ ਖੜਕਾ ਦਿੰਦਾ, ਵਿਰੋਧੀਆਂ ਨੂੰ ਜਵਾਬ ਦੇ ਦਿੰਦਾ, ਕੁਝ ਵੱਖਰਾ ਹੀ ਜਵਾਬ ਦਿੰਦਾ। ਤਰਨ ਤਾਰਨ ਵਿਖੇ ਰੈਲੀ ਸੀ ਤੇ ਭਗਵੰਤ ਮਾਨ ਫਿਰ ਚੁੱਪ ਕਿਵੇਂ ਰਹਿੰਦਾ? ਕਹਿੰਦਾ ਆਪਾਂ ਸੁਣਾਵਾਂਗੇ ਖਰੀਆਂ ਖਰੀਆਂ, ਵਿਰੋਧੀਆਂ ਦੇ ਪੋਲ ਖੋਲੇ ਨੇ। ਜਵਾਬ ਕਿਵੇਂ ਦਿੱਤਾ? ਕਰਾਰਾ ਜਵਾਬ ਦਿੱਤਾ ਵਿਰੋਧੀ ਪਾਰਟੀਆਂ ਨੂੰ। ਆ ਪਹਿਲਾਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਦੱਬ ਕੇ ਸ਼ੇਅਰ ਕਰਿਓ ਦੋਸਤੋ, ਜਿਹੜੇ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਨੇ। ਪਹਿਲਾਂ ਆਪਾਂ ਵੀਡੀਓ ਚਲਦੀ ਚਲਦੀ ਸੁਣਦੇ ਹਾਂ, ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਰਾਏ ਸਾਂਝੀ ਕਰਿਓ।
ਕੋਈ ਤਾਂ ਗੱਲ ਇਹੋ ਜਿਹੀ ਕਰ ਦੋ ਜਿਹਦੇ ਨਾਲ ਲੋਕ ਇਹ ਮੰਨ ਜਾਣ ਵੀ ਹਾਂ ਯਾਰ ਆਹ ਵਧੀਆ ਠੀਕ ਹੈ ਯਾਰ। ਉਹ ਬੀਬਾ ਜੀ ਫਿਰਦੇ ਨੇ ਹਰਸਿਮਰਤ ਕੌਰ, ਉਹ ਬਠਿੰਡੇ ਤੋਂ ਐਮਪੀ ਹੈ, ਸਾਡੇ ਨਾਲ ਹੀ ਪੈਂਦਾ, ਸੰਗਰੂਰ ਦੇ ਨਾਲ ਹੀ ਬਠਿੰਡਾ। ਉਹ ਕੀ ਪ੍ਰੋਗਰਾਮ ਕਰਦੀ ਹੈ, ਇੱਕ ਵੋਟਾਂ ਤੋਂ ਦਸ ਕੁ ਦਿਨ ਪਹਿਲਾਂ ਨਾ ਚੁੰਨੀਆਂ ਵਟਾਉਂਦੀ ਆ ਉਹ ਮਾਵਾਂ ਭੈਣਾਂ ਨਾਲ, ਵੀ ਚੁੰਨੀਆਂ ਵਟਾਊ ਪ੍ਰੋਗਰਾਮ ਹੈ ਜੀ, ਅਗਲੇ ਤਿੰਨ ਦਿਨ ਫਲਾਨੇ ਫਲਾਨੇ ਪਿੰਡਾਂ 'ਚ। ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰ ਦਿੰਦੇ ਨੇ ਵੀ ਭਾਈ ਚੁੰਨੀਆਂ ਵਟਾਉਣ ਵਾਸਤੇ ਆ ਰਹੇ ਨੇ, ਜਥੇਦਾਰ ਹੁੰਦੇ ਨੇ ਪਿੰਡਾਂ ਦੇ ਜਿਹੜੇ ਉਹਨਾਂ ਦੇ ਅਕਾਲੀ ਦਲ ਦੇ, ਤੇ ਆਉਣਗੇ ਜੀ। ਉਹ ਮੈਨੂੰ ਤਾਂ ਮਾਵਾਂ ਭੈਣਾਂ ਨੇ ਦੱਸਿਆ, ਕਹਿੰਦੇ ਜੀ ਧੋਖਾ ਹੋ ਗਿਆ। ਮੈਂ ਕਾਹਦਾ? ਕਹਿੰਦੇ ਚੁੰਨੀਆਂ ਵਟਾਉਣ 'ਚ ਧੋਖਾ ਹੋ ਗਿਆ, ਇਹ ਗੱਲ ਕਰਿਓ ਸਟੇਜਾਂ ਤੇ। ਮੈਂ ਚੁੰਨੀਆਂ ਵਟਾਉਣ 'ਚ ਕਾਹਦਾ ਧੱਕਾ ਹੋ ਗਿਆ, ਧੋਖਾ ਹੋ ਗਿਆ? ਉਹ ਕਹਿੰਦੇ ਜੀ ਸਾਨੂੰ ਕਹਿੰਦੇ ਵੀ ਚੁੰਨੀਆਂ ਵਟਾਉਣ ਆਊਗੀ ਪਰਸੋਂ ਨੂੰ, ਕਹਿੰਦੇ ਅਸੀਂ ਸ਼ਹਿਰ ਜਾ ਕੇ ਵਧੀਆ ਸਾਢੇ ਪੰਜ ਸੌ ਛੇ ਸੌ ਰੁਪਏ ਵਾਲੀਆਂ ਚੁੰਨੀਆਂ ਖਰੀਦ ਲਈਆਂ, ਚੱਲ ਵੱਡੇ ਘਰ ਦੀ ਨੂੰਹ ਆ ਉਹਦੇ ਨਾਲ ਚੁੰਨੀ ਵਟਾਵਾਂਗੇ। ਕਹਿੰਦੇ ਅਸੀਂ ਤਾਂ ਉਹ ਦੇਤੀ, ਸਾਨੂੰ ਤਾਂ ਕਹਿੰਦੀ ਡਿੱਗੀ ਚੋਂ ਕੱਢ ਕੇ ਪੰਜਾਹ ਰੁਪਏ ਵਾਲੀ ਪਾਪਲੀਨ ਦੀ ਚੁੰਨੀ ਫੜਾ ਗਈ। ਪੰਜ ਸੌ ਰੁਪਏ ਤਾਂ ਇੱਕ ਚੁੰਨੀ ਚੋਂ ਖਾ ਗਏ ਯਾਰ ਇਹ।
ਲੈ ਵੀ ਸੁਣ ਲਈ ਤੁਸੀਂ ਗੱਲ।
ਇਹਨਾਂ ਤੋਂ ਕੀ ਉਮੀਦ ਕਰੋਗੇ?
ਲਓ ਵੀ,
ਐਵੇਂ ਨਾ ਚੁੰਨੀਆਂ ਵਟਾ ਲਿਓ, ਤੁਹਾਡੇ ਵਾਲੀਆਂ ਵਧੀਆ ਲੈ ਜਾਣੀਆਂ ਉਹਨਾਂ ਨੇ, ਮੁੜ ਕੇ ਨੀ ਲੱਭਦੀਆਂ ਚੁੰਨੀਆਂ ਵਟਾਉਣ ਵਾਲੀਆਂ। ਆ ਇਹਨਾਂ ਦੇ ਕਿਰਦਾਰ। ਅੱਛਾ ਕਹਿੰਦੀ ਹਰਸਿਮਰਤ ਕੌਰ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ, ਅਕਾਲੀ ਦਲ ਦਾ ਰਾਜ ਹੁੰਦਾ ਸੀ, ਉਦੋਂ ਪੰਜਾਬ 'ਚ ਚਿੱਟੇ ਦਾ ਕੋਈ ਨਾਂ ਵੀ ਨਹੀਂ ਜਾਣਦਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ ਹੈ, ਉਦੋਂ ਬੀਬਾ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ। ਹਾਂ, ਉਹ ਜਿਹੜਾ ਕੋਈ ਨਸ਼ੇੜੀ ਹੁੰਦਾ ਸੀ ਦੂਜੇ ਕੋਲ ਜਾਂਦਾ, ਕਹਿੰਦਾ ਬਾਈ ਥੋੜ੍ਹਾ ਜਿਹਾ ਮਜੀਠੀਆ ਹੈਗਾ, ਉਹ ਕਹਿੰਦਾ ਮੇਰੇ ਕੋਲ ਤਾਂ ਆਪਦੇ ਜੋਗਾ ਦੋ ਗ੍ਰਾਮ ਹੀ ਹੈ, ਤੂੰ ਕਿਤੋਂ ਹੋਰ ਪ੍ਰਬੰਧ ਕਰ ਲੈ।
ਲੈ ਵੀ ਆਹ ਸੁਣੋ।
ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ, ਚਿੱਟੇ ਦਾ ਨਾਂ ਨਹੀਂ ਜਾਣ, ਸ਼ਰਮ ਨਹੀਂ ਆਉਂਦੀ ਯਾਰ ਬੋਲਣ ਵੇ ਇਹਨਾਂ ਨੂੰ, ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ।
ਲੈ ਵੀ ਸਮਾਰ ਕੇ ਠੋਕਿਆ, ਸਮਾਰ ਕੇ ਦੇਖੋ ਤੁਸੀਂ ਜਵਾਬ ਕਿਵੇਂ ਦਿੱਤਾ ਹੈ।
ਆਹ ਇਹਨਾਂ ਦੇ ਹਾਲਾਤ ਨੇ, ਆ ਫਿਰਦੇ ਆ ਹੁਣ ਬਸ ਤੁਸੀਂ ਵੋਟਾਂ ਪਾ ਦਿਓ, ਚੱਕ ਦਿਆਂਗੇ, ਉਹ ਕਰ ਦਿਆਂਗੇ, ਉਹ ਕਰ ਦਿਆਂਗੇ। ਜਿੱਧਰ ਦੇਖੋ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ ਨੇ ਕੰਮ ਕੀਤੇ ਆ, ਆਹ ਦੇਖ ਲਓ ਪੁਲੀਆਂ ਬਣਾਤੀਆਂ, ਸੜਕਾਂ ਬਣਾਤੀਆਂ, ਮੰਡੀਆਂ ਬਣਾਤੀਆਂ, ਸਾਰੇ ਕੰਮ ਜਿੱਧਰ ਮੈਂ ਗੱਡੀ ਚ ਆਉਂਦਾ ਆਉਂਦਾ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕੀਤੇ ਆ। ਮੈਂ ਕਿਹਾ ਬਰਗਾੜੀ ਤੇ ਕੋਟਕਪੂਰੇ ਵਿੱਚ ਦੀ ਲੰਘਦਾ ਹੋਏਗਾ ਉਦੋਂ ਨੀਂਦ ਆ ਜਾਂਦੀ ਹੈ। ਉੱਥੇ ਜਿਹੜੀ ਬੇਅਦਬੀ ਕਰਾਈ ਸੀ ਗੁਰੂ ਸਾਹਿਬ ਦੀ, ਉਹ ਵੀ ਬਾਦਲ ਸਾਹਿਬ ਨੇ ਕਰਾਈ ਸੀ। ਉਦੋਂ ਉਹ ਕਿਉਂ ਦੱਸਦਾ ਵੀ ਉੱਥੋਂ ਹੀ ਲੰਘਦਾ ਨਹੀਂ ਤੂੰ? ਜੇ ਇੰਨੇ ਕੰਮ ਕੀਤੇ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ ਫਿਰ ਬਈ? ਅਸੀਂ ਕਿਹੜੇ ਧੱਕੇ ਨਾਲ ਪਵਾਈਆਂ, ਲੋਕਾਂ ਨੇ ਹਰਾਇਆ ਤੁਹਾਨੂੰ। ਬਹੁਤ ਮੋਟੀ ਚਮੜੀ ਦੇ ਬੇਸ਼ਰਮ ਹੈ ਯਾਰ ਇਹ, ਬਹੁਤ ਵੱਡੇ ਬੇਸ਼ਰਮ ਹੈ ਯਾਰ, ਪੈਰ ਤੇ ਹੀ ਮੁੱਕਰ ਜਾਂਦੇ ਆ, ਪੈਰ ਤੇ।
ਲਓ ਵੀ ਤੁਸੀਂ ਵੀ ਸੁਣ ਲਿਆ ਉਹ ਗੱਲਾਂ, ਕਿਵੇਂ ਵਿਰੋਧੀਆਂ ਨੂੰ ਜਵਾਬ ਦਿੱਤਾ ਹੈ। ਤਰਨ ਤਾਰਨ ਚੋਣਾਂ ਚੱਲ ਰਹੀਆਂ ਨੇ, ਜਿਮਨੀ ਚੋਣਾਂ ਦੇ ਦੌਰਾਨ ਭਗਵੰਤ ਮਾਨ ਜੋ ਮੁੱਖ ਮੰਤਰੀ ਨੇ ਪੰਜਾਬ ਦੇ, ਤੇ ਵਿਰੋਧੀਆਂ ਨੂੰ ਜਵਾਬ ਦਿੰਦੇ ਹੋਏ ਨਜ਼ਰ ਆਉਂਦੇ ਨੇ। ਹੁਣ ਤੁਸੀਂ ਆਪਣੀ ਰਾਏ ਕਰਨੀ ਹੈ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।